ਇਹ ਵੀਡੀਓ ਉਹ ਬੰਦੇ ਜ਼ਰੂਰ ਦੇਖਿਓ ਜਿਹੜੇ ਵਿਆਹ ਤੋਂ ਬਾਅਦ ਵੀ ਬਗਾਨੀ ਬੁੱਕਲ ਦਾ ਨਿੱਘ ਮਾਣਦੇ ਐ, ਠਰਕ ਭੋਰਦੇ ਐ। ਆਪਦੇ ਬਾਲ ਬੱਚੇ ਹੋਣ ਦੇ, ਟੱਬਰ ਟੀਰ ਹੋਣ ਦੇ ਬਾਵਜੂਦ ਵੀ ਇਹ ਕਰਤੂਤਾਂ ਕਰਦੇ ਐ। ਇੱਕ ਵਾਰ ਥੋੜੇ ਟਾਈਮ ਦੀ ਗੱਲ ਹੈ, ਆਪਾਂ ਸਾਰਿਆਂ ਨੇ ਵੀਡੀਓ ਵੀ ਦੇਖੀ ਸੀ ਕਿ ਇੱਕ ਨਹਿਰ ਦੇ ਕਿਨਾਰੇ ਤੇ ਇੱਕ ਬੰਦਾ ਖੜਾ ਪੁਲਿਸ ਵਾਲਿਆਂ ਨੂੰ ਆਪਦੇ ਬਿਆਨ ਦੇ ਰਿਹਾ ਕਿ ਮੈਂ ਆਪਦੀ ਸਹੇਲੀ ਨੂੰ ਇੱਥੇ ਖੜ ਕੇ ਧੱਕਾ ਦਿੱਤਾ ਸੀ, ਇਸ ਤਰ੍ਹਾਂ ਕਰਕੇ ਉਹ ਮਾਰੀ ਸੀ। ਸਾਰਿਆਂ ਨੇ ਉਹ ਵੀਡੀਓ ਦੇਖੀ ਆ, ਵਾਇਰਲ ਬਹੁਤ ਜ਼ਿਆਦਾ ਹੋਈ ਸੀ। ਕਹਾਣੀ ਕੀ ਸੀ ਅਸਲ ਦੇ ਵਿੱਚ, ਉਹ ਕੁੜੀ ਮੁੰਡੇ ਨੇ ਕਿਉਂ ਮਾਰੀ? ਇੱਕ ਛੋਟੀ ਉਮਰ ਦੇ ਵਿੱਚ ਮੁੰਡੇ ਤੇ ਕੁੜੀ ਨੂੰ ਆਪਸ ਦੇ ਵਿੱਚ ਪਿਆਰ ਹੋ ਜਾਂਦਾ, ਦੋਨੇ ਜਾਣੇ ਆਪਸ ਦੇ ਵਿੱਚ ਗੱਲਾਂ ਬਾਤਾਂ ਕਰਦੇ ਐ। ਮਤਲਬ ਕੀ ਗੱਲ ਇੱਥੇ ਤੱਕ ਵੱਧ ਜਾਂਦੀ ਹੈ ਕਿ ਆਪਸ ਦੇ ਵਿੱਚ ਉਹ ਰਿਲੇਸ਼ਨ ਦੇ ਵਿੱਚ ਵੀ ਆਉਂਦੇ ਆ, ਆਪਸ ਦੇ ਵਿੱਚ ਸੰਬੰਧ ਵੀ ਬਣਾਉਂਦੇ ਆ। ਮੁੰਡੇ ਦਾ ਨਾਮ ਬਲਵਿੰਦਰ ਸਿੰਘ ਤੇ ਕੁੜੀ ਦਾ ਨਾਮ ਕਮਲਪ੍ਰੀਤ ਕੌਰ। ਬਲਵਿੰਦਰ ਸਿੰਘ ਮੁੰਡਾ ਫਤਿਹਗੜ੍ਹ ਦਾ ਰਹਿਣ ਵਾਲਾ ਸੀ, ਸੰਗਰੂਰ ਜ਼ਿਲ੍ਹੇ ਦਾ ਪਿੰਡ ਹੈ, ਤੇ ਬੁਢਲਾਡੇ ਦੀ ਰਹਿਣ ਵਾਲੀ ਕੁੜੀ ਸੀ। ਤੇ ਹੁੰਦਾ ਕੀ ਹੈ, ਆਪਸ ਦੇ ਵਿੱਚ ਦੋ- ਦੋਨਾਂ ਜਣਿਆਂ ਦਾ ਜਦੋਂ ਚੱਕਰ ਚੱਲ ਪੈਂਦਾ ਬਾਈ, ਚੱਕਰ ਚੱਲਣ ਤੋਂ ਬਾਅਦ ਮਿਲਦੇ ਆ, ਕਈ ਸਾਲ ਲੰਘਦੇ ਐ, ਸੱਤ ਅੱਠ ਸਾਲ ਲਗਾਤਾਰ ਆਪਸ ਦੇ ਵਿੱਚ ਉਹ ਰਿਲੇਸ਼ਨ ਦੇ ਵਿੱਚ ਰਹਿੰਦੇ ਆ, ਸੰਬੰਧ ਬਣਾਉਂਦੇ ਆ, ਮਿਲਦੇ ਆ, ਹੋਟਲਾਂ 'ਚ ਰਾਤਾਂ ਕੱਟਦੇ ਆ। ਤੇ ਕੁੜੀ ਆਪਦੇ ਘਰ ਚੋਂ ਬਾਹਰ ਪੜ੍ਹਦੀ ਸੀ, ਕਈ ਕਈ ਦਿਨ ਅਕਸਰ ਹੀ ਉਹ ਮਤਲਬ ਕਿ ਵੀਹ ਵੀਹ ਦਿਨ ਆਪਦੇ ਘਰੇ ਫੋਨ ਵੀ ਨਾ ਲਾਉਂਦੀ, ਤਾਂ ਘਰੇ ਹੁੰਦਾ ਸੀ ਕਿ ਪੜ੍ਹਨ ਗਈ ਆ ਕੁੜੀ, ਹਨਾ। ਕਦੇ ਦਸਾਂ ਦਿਨਾਂ ਬਾਅਦ ਫੋਨ ਲਾ ਲਿਆ, ਕਿਤੇ ਪੰਦਰਾਂ ਦਿਨਾਂ ਬਾਅਦ ਫੋਨ ਲਾ ਲਿਆ। ਘਰਦਿਆਂ ਨੂੰ ਕੁੜੀ ਤੇ ਬਹੁਤ ਮਾਣ ਸੀ ਕਿ ਸਾਡੀ ਧੀ ਪੜ੍ਹਨ ਜਾਂਦੀ ਹੈ। ਤਾਂ ਹੁੰਦਾ ਕੀ, ਇੱਕ ਵਾਰ ਜਦੋਂ ਆਪਸ ਦੇ ਵਿੱਚ ਬਹੁਤ ਜ਼ਿਆਦਾ ਗੂੜ੍ਹਾ ਉਹਨਾਂ ਨੂੰ ਪਿਆਰ ਹੁੰਦਾ ਤਾਂ ਕੁੜੀ ਕਹਿੰਦੀ ਵੀ ਆਪਾਂ ਵਿਆਹ ਕਰਾਈਏ। ਉਹ ਕਹਿੰਦੇ ਠੀਕ ਆ ਵੀ ਵਿਆਹ ਕਰਾਵਾਂਗੇ ਆਪਾਂ ਘਰਦਿਆਂ ਦੀ ਮਰਜ਼ੀ ਦੇ ਨਾਲ। ਮੁੰਡਾ ਕਹਿੰਦਾ ਕਹਿੰਦਾ ਠੀਕ ਹੈ। ਤਾਂ ਉਹਨਾਂ ਨੇ ਇੱਕ ਵਿਚੋਲਾ ਲੱਭਿਆ, ਵਿਚੋਲੇ ਨੂੰ ਮੁੰਡੇ ਨੇ ਕੁੜੀ ਵਾਲਿਆਂ ਦੇ ਘਰੇ ਭੇਜਿਆ ਤੇ ਕੁੜੀ ਵਾਲੇ ਕਹਿੰਦੇ ਭਾਈ ਮੁੰਡਾ ਕਰਦਾ ਕੀ ਆ? ਵਿਚੋਲਾ ਕਹਿੰਦਾ ਵੀ ਮੁੰਡਾ ਫਿਲਹਾਲ ਹਲੇ ਵਿਹਲਾ ਹੈ, ਆਪਦੀ ਪੜ੍ਹਾਈ ਕਰੀ ਜਾਂਦਾ, ਵੀ ਨੌਕਰੀ ਉਹਨੂੰ ਬਹੁਤ ਜਲਦੀ ਸਰਕਾਰੀ ਨੌਕਰੀ ਮਿਲ ਜੂਗੀ, ਬਹੁਤ ਮਿਹਨਤੀ ਮੁੰਡਾ। ਤਾਂ ਉਹਨਾਂ ਦੇ ਕੁੜੀ ਦੇ ਘਰਦਿਆਂ ਨੇ ਸਾਫ਼ ਇਨਕਾਰ ਕਰਤਾ ਕਿ ਭਾਈ ਨਾ ਤਾਂ ਕਰੀਏ ਅਸੀਂ ਵਿਆਹ ਉਹਦਾ ਅੱਜ ਤੇ ਨਾ ਕਰੀਏ ਕੱਲ, ਵੀ ਅਸੀਂ ਆਪਦੀ ਧੀ ਦਾ ਵਿਆਹ ਕਰਾਂਗੇ ਕਿਸੇ ਸਰਕਾਰੀ ਨੌਕਰੀ ਵਾਲੇ ਮੁੰਡੇ ਦੇ ਨਾਲ। ਤਾਂ ਵਿਚੋਲਾ ਉੱਥੋਂ ਨਿਰਾਸ਼ ਹੋ ਕੇ ਮੁੜਦਾ ਤੇ ਇਹੀ ਗੱਲ ਆ ਕੇ ਉਹ ਮੁੰਡੇ ਨੂੰ ਤੇ ਕੁੜੀ ਨੂੰ ਦੱਸਦਾ ਕਿ ਭਾਈ ਮੈਨੂੰ ਤਾਂ ਸਾਫ਼ ਮਨਾ ਕਰਤਾ ਵੀ ਤੁਹਾਡਾ ਵਿਆਹ ਨਹੀਂ ਹੋ ਸਕਦਾ। ਤਾਂ ਉਹ ਦੋਨੇ ਜਾਣੇ ਆਪਸ ਦੇ ਵਿੱਚ ਮਤਲਬ ਜਦੋਂ ਗੱਲਬਾਤ ਕਰਦੇ ਆ, ਸੋਚ ਦੇ ਵਿੱਚ ਪੈ ਜਾਂਦੇ, ਫਿਕਰਾਂ 'ਚ ਪੈ ਜਾਂਦੇ ਕਿ ਆਪਣਾ ਵਿਆਹ ਨਹੀਂ ਹੋਣਾ, ਹੁਣ ਕੀ ਕਰੀਏ। ਤਾਂ ਇੱਕ ਵਾਰ ਫੇਰ ਉਹ ਕੋਸ਼ਿਸ਼ ਕਰਦੇ ਨੇ, ਕਿਸੇ ਹੋਰ ਵਿਚੋਲੇ ਨੂੰ ਭੇਜਦੇ ਨੇ ਕਿ ਮੇਰੀ ਨਿਗਾਹ ਦੇ ਵਿੱਚ ਮੁੰਡਾ। ਉਹਨਾਂ ਨੇ ਫੇਰ ਸਾਫ਼-ਸਾਫ਼ ਮਨਾ ਕਰਤਾ ਕਿ ਅਸੀਂ ਇਹ ਵਿਆਹ ਨਹੀਂ ਕਰਦੇ। ਤਾਂ ਕੁੜੀ ਕਹਿੰਦੀ ਵੀ ਭਾਈ ਤੂੰ ਆਪਦਾ ਹੁਣ ਵਿਆਹ ਕਰਵਾ ਲਾ, ਉਮਰ ਤੇਰੀ ਵੀ ਲੰਘਦੀ ਜਾਂਦੀ ਆ, ਮੇਰੀ ਵੀ ਲੰਘਦੀ ਜਾਂਦੀ ਆ ਵਿਆਹ ਲਈ, ਵੀ ਤੂੰ ਵਿਆਹ ਕਰਵਾ ਲਾ, ਕੋਈ ਗੱਲ ਨਹੀਂ, ਮੈਨੂੰ ਕੋਈ ਇਤਰਾਜ਼ ਨਹੀਂ। ਤਾਂ ਮੁੰਡਾ ਕੁੜੀ ਦੇ ਕਹਿਣ ਤੇ ਵਿਆਹ ਕਰਵਾ ਲੈਂਦਾ। ਹੁਣ ਮੁੰਡੇ ਦੇ ਵੀ ਬੱਚੇ ਹੋ ਜਾਂਦੇ ਨੇ ਵਿਆਹ ਤੋਂ ਬਾਅਦ, ਦੋ ਬੱਚੇ ਹੁੰਦੇ ਆ ਮੁੰਡੇ ਦੇ। ਤਾਂ ਵਿਆਹ ਤੋਂ ਬਾਅਦ ਫੇਰ ਉਹ ਮੁੰਡਾ ਹੁੰਦਾ ਜਿਹੜਾ ਉਸ ਕੁੜੀ ਨੂੰ ਮਿਲਣਾ ਜੁਲਣਾ ਸ਼ੁਰੂ ਕਰ ਦਿੰਦਾ, ਕਿਉਂਕਿ ਫੋਨ ਤੇ ਗੱਲਬਾਤ ਤਾਂ ਉਹਨਾਂ ਦੀ ਕਿਤੇ ਕਿਤੇ ਨਾ ਕਿਤੇ ਹੋਈ ਜਾਂਦੀ ਰਹਿੰਦੀ ਸੀ। ਤੇ ਜਦੋਂ ਫੇਰ ਉਹਨੂੰ ਮਿਲਣਾ ਜੁਲਣਾ ਸ਼ੁਰੂ ਕਰ ਦਿੰਦਾ, ਜਿਹੜਾ ਮੁੰਡਾ ਹੁੰਦਾ ਕਈ ਕਈ ਦਿਨ ਉਹਦੇ ਕੋਲੇ ਮੁਹਾਲੀ ਰਿਹਾ ਕਰੇ, ਦੋ ਦੋ ਤਿੰਨ ਤਿੰਨ ਦਿਨ ਰਿਹਾ ਕਰੇ, ਘਰੇ ਕੋਈ ਬਹਾਨਾ ਲਾ ਕੇ ਚਲਿਆ ਜਾਇਆ ਕਰੇ ਕਿ ਮੈਂ ਅੱਜ ਫਲਾਨੇ ਕੰਮ ਜਾਣਾ, ਦੋ ਦੋ ਦਿਨ ਤਿੰਨ ਤਿੰਨ ਦਿਨ ਮੁੜਿਆ ਨਾ ਕਰੇ, ਉਹਦੇ ਨਾਲ ਹੋਟਲਾਂ ਦੇ ਵਿੱਚ ਰਾਤਾਂ ਬੁਲਾਇਆ ਬਿਤਾਇਆ ਕਰੇ।
ਤਾਂ ਇੱਕ ਦਿਨ ਕੀ ਹੁੰਦਾ, ਜਿਹੜੀ ਕੁੜੀ ਹੈ, ਕੁੜੀ ਮੁੰਡੇ ਨੂੰ ਕਹਿੰਦੀ ਵੀ ਆਪਣਾ ਵਿਆਹ ਤਾਂ ਨਹੀਂ ਹੋਇਆ, ਇਹ ਤੋਂ ਪਹਿਲਾਂ ਤਾਂ ਨਹੀਂ ਹੋਇਆ, ਵੀ ਪਹਿਲਾਂ ਮੇਰਾ ਦਿਲ ਨਹੀਂ ਪਿਆ ਘਰਦਿਆਂ ਨੂੰ ਮਨਾਉਣ ਦਾ, ਵੀ ਕਿਉਂ ਨਾ ਆਪਾਂ ਹੁਣ ਵਿਆਹ ਕਰਾ ਲਈਏ, ਘਰ ਦੇ ਤਾਂ ਨਹੀਂ ਮੰਨਦੇ, ਵੀ ਆਪਾਂ ਵਿਆਹ ਕਰਾ ਆਪਸ ਦੇ ਵਿੱਚ ਹੁਣ। ਤਾਂ ਮੁੰਡਾ ਕਹਿੰਦਾ ਵੀ ਤੂੰ ਪਹਿਲਾਂ ਤਾਂ ਮੰਨੀ ਨਹੀਂ, ਜਦੋਂ ਟਾਈਮ ਸੀ ਉਦੋਂ ਆਪਾਂ ਕਰਵਾ ਲੈਂਦੇ, ਵੀ ਹੁਣ ਤਾਂ ਮੇਰੇ ਬੱਚੇ ਨੇ, ਦੋ ਬੱਚੇ ਨੇ। ਉਹ ਕਹਿੰਦੀ ਵੀ ਤੂੰ ਐਂ ਕਰ, ਆਪਦੇ ਦੋਨੇ ਬੱਚਿਆਂ ਨੂੰ ਮਾਰ ਦੇ, ਆਪਦੇ ਘਰ ਵਾਲੀ ਨੂੰ ਮਾਰ ਦੇ ਤੇ ਆਪਾਂ ਵਿਆਹ ਕਰਵਾ, ਵੀ ਆਪਾਂ ਬਹੁਤ ਸੋਹਣੀ ਜ਼ਿੰਦਗੀ ਬਤੀਤ ਕਰਾਂਗੇ। ਤਾਂ ਮੁੰਡਾ ਇਸ ਚੀਜ਼ ਨੂੰ ਲੈ ਕੇ ਟੈਨਸ਼ਨ ਦੇ ਵਿੱਚ ਹੋ ਜਾਂਦਾ ਕਿ ਵੀ ਇਹ ਕੀ ਗੱਲ ਹੋ ਗਈ ਹੁਣ। ਉਹ ਕਹਿੰਦਾ ਜਾਂ ਤਾਂ ਤੂੰ ਮੈਨੂੰ ਇਹ ਗੱਲ ਪਹਿਲਾਂ ਕਹਿੰਦੀ, ਵਿਆਹ ਤੋਂ ਪਹਿਲਾਂ, ਫਿਰ ਆਪਾਂ ਕੋਰਟ ਮੈਰਿਜ ਕਰਾ ਲੈਂਦੇ, ਘਰਦਿਆਂ ਦੀ ਮਰਜ਼ੀ ਤੋਂ ਬਿਨਾਂ ਵੀ ਵਿਆਹ ਕਰਾ ਸਕਦੇ ਸੀ ਆਪਾਂ, ਵੀ ਹੁਣ ਮੈਂ ਆਪਦੇ ਬੱਚਿਆਂ ਨੂੰ, ਲਾਲੇ ਭੋਲਿਆਂ ਨੂੰ, ਉਹਨਾਂ ਨੂੰ ਕਿਉਂ ਮਾਰੂੰ, ਕਿਵੇਂ ਮਾਰੂੰ, ਮੇਰਾ ਐਡਾ ਦਿਲ ਨਹੀਂ ਹੈਗਾ ਕਿ ਮੈਂ ਉਹਨਾਂ ਨੂੰ ਮਾਰ ਦਿਆਂ, ਆਪਦੇ ਘਰ ਵਾਲੀ ਨੂੰ ਵੀ ਮਾਰ ਦਿਆਂ, ਵੀ ਇਹ ਮੈਥੋਂ ਨਹੀਂ ਹੋਣਾ। ਤਾਂ ਕੁੜੀ ਉਹਨੂੰ ਧਮਕੀ ਦਿੰਦੀ ਆ ਵੀ ਜੇ ਤੂੰ ਇਹ ਕੰਮ ਨਹੀਂ ਕਰ ਸਕਦਾ ਤਾਂ ਮੈਂ ਕੁਛ ਖਾ ਕੇ ਮਰ ਜੂੰ, ਵੀ ਤੇਰਾ ਨਾਮ ਥਾਣੇ ਦੇ ਵਿੱਚ ਲਿਖਾ ਕੇ ਜਾਊਂ, ਸਾਰੀ ਉਮਰ ਤੇਰੀ ਜੇਲ੍ਹ ਦੇ ਵਿੱਚ ਲੰਘ ਜੂ। ਤਾਂ ਇਹ ਚੀਜ਼ ਜਦੋਂ ਇਹ ਗੱਲ ਉਹ ਕੁੜੀ ਮੁੰਡੇ ਨੂੰ ਕਹਿੰਦੀ ਆ ਤਾਂ ਮੁੰਡਾ ਬਹੁਤ ਘਬਰਾ ਜਾਂਦਾ। ਘਬਰਾਉਣ ਤੋਂ ਬਾਅਦ ਉਹ ਕਹਿੰਦਾ ਵੀ ਚੱਲ ਆਪਾਂ ਕੋਈ ਗੱਲ ਨਹੀਂ, ਸੋਚਦੇ ਹਾਂ, ਕੋਈ ਨਾ ਕੋਈ ਪਲਾਨ ਕਰਾਂਗੇ, ਆਪਾਂ ਵਿਆਹ ਕਰਵਾ ਲਾਂਗੇ। ਤਾਂ ਮੁੰਡਾ ਇੱਕ ਦਿਨ ਪਟਿਆਲੇ ਸੱਦ ਲੈਂਦਾ ਕੁੜੀ ਨੂੰ। ਪਟਿਆਲੇ ਸੱਦਣ ਤੋਂ ਬਾਅਦ ਕਿਸੇ ਹੋਟਲ ਦੇ ਵਿੱਚ ਰੁਕਦੇ ਆ। ਹੋਟਲ ਦੇ ਵਿੱਚ ਰੁਕਣ ਤੋਂ ਬਾਅਦ ਆਪਸ ਦੇ ਵਿੱਚ ਰੰਗ ਰਲੀਆਂ ਮਨਾਉਂਦੇ ਆ, ਜਿਸਮਾਂ ਦੀ ਭੁੱਖ ਪੂਰੀ ਕਰਦੇ ਆ। ਤਾਂ ਉਹਨੂੰ ਉਹ ਗੱਲਾਂ ਦੇ ਵਿੱਚ ਲਾ ਕੇ ਇੱਕ ਨਹਿਰ ਦੇ ਕਿਨਾਰੇ ਲੈ ਜਾਂਦਾ, ਕਹਿੰਦਾ ਆ ਜਾ ਤੈਨੂੰ ਮੈਂ ਇੱਕ ਬਹੁਤ ਸੋਹਣੀ ਜਗ੍ਹਾ ਦਿਖਾ ਕੇ ਲੈ ਕੇ ਆਉਣਾ। ਤੇ ਉੱਥੇ ਜਾ ਕੇ ਨਹਿਰ ਦੇ ਕਿਨਾਰੇ ਜਾ ਕੇ ਜਿਹੜੀ ਚੁੰਨੀ ਕੁੜੀ ਦੇ ਗਲ ਦੇ ਵਿੱਚ ਪਾਈ ਹੁੰਦੀ ਆ, ਉਸੇ ਚੁੰਨੀ ਦੇ ਨਾਲ ਉਹ ਮੁੰਡਾ ਕੁੜੀ ਦਾ ਗਲ ਘੁੱਟ ਦਿੰਦਾ ਤੇ ਉਹਨੂੰ ਉੱਥੇ ਮਾਰ ਦਿੰਦਾ। ਛੇ ਜੂਨ ਨੂੰ ਉਹਦੀ ਮੌਤ ਹੋ ਜਾਂਦੀ ਆ ਕੁੜੀ ਦੀ। ਛੇ ਜੂਨ ਨੂੰ ਜਦੋਂ ਮੌਤ ਹੁੰਦੀ ਹੈ, ਉਹਨੂੰ ਨਹਿਰ ਦੇ ਵਿੱਚ ਸਿੱਟ ਦਿੰਦਾ। ਤਾਂ ਤਕਰੀਬਨ ਡੇਢ ਮਹੀਨੇ ਬਾਅਦ ਜਦੋਂ ਪਤਾ ਲੱਗਦਾ ਕੁੜੀ ਵਾਲਿਆਂ ਨੂੰ ਕਿ ਸਾਡੀ ਕੁੜੀ ਹੈ ਜਿਹੜੀ ਉਹ ਲਾਪਤਾ, ਕਿਉਂਕਿ ਵੀਹ ਵੀਹ ਦਿਨ ਤਾਂ ਵੈਸੇ ਹੀ ਨਹੀਂ ਸੀ ਗੱਲ ਕਰਦੀ ਘਰੇ ਉਹ, ਵੀਹ ਵੀਹ ਦਿਨ ਪੱਚੀ ਪੱਚੀ ਦਿਨ ਅਕਸਰ ਹੀ ਉਹ ਗੱਲ ਨਹੀਂ ਕਰਦੀ ਹੁੰਦੀ ਸੀ ਘਰੇ। ਘਰੇ ਹੁੰਦਾ ਸੀ ਵੀ ਚਲੋ ਉਹਦੀ ਪੜ੍ਹਾਈ ਦੇ ਵਿੱਚ ਬਿਜ਼ੀ ਹੋਊ। ਤਾਂ ਜਦੋਂ ਇਸ ਚੀਜ਼ ਨੂੰ ਘਰੇ ਪਤਾ ਲੱਗਿਆ ਕਿ ਆਪਣੀ ਕੁੜੀ ਦਾ ਤਾਂ ਭਾਈ ਹੁਣ ਸਵਾ ਡੇਢ ਮਹੀਨਾ ਹੋ ਗਿਆ ਫੋਨ ਹੀ ਨਹੀਂ ਆਇਆ, ਜਦੋਂ ਪੁੱਛ ਗਿੱਛ ਕਰੀ, ਸਾਰਾ ਕੁਝ ਪਤਾ ਕਰਿਆ, ਤਾਂ ਉਹ ਤਕਰੀਬਨ ਸਵਾ ਡੇਢ ਮਹੀਨੇ ਤੋਂ ਗਾਇਬ ਸੀ। ਜਦੋਂ ਕਾਫੀ ਛਾਣਬੀਣ ਹੋਈ, ਕਿਤੋਂ ਕੁਝ ਵੀ ਪਤਾ ਨਾ ਲੱਗਿਆ, ਪੁਲਿਸ ਰਿਪੋਰਟ ਵੀ ਹੋਈ, ਤਾਂ ਕੁੜੀ ਦੇ ਘਰਦਿਆਂ ਨੇ ਦੱਸਿਆ ਕਿ ਫਲਾਨੇ ਮੁੰਡੇ ਨਾਲ ਭਾਈ ਉਹਦੀ ਗੱਲਬਾਤ ਸੀ, ਇਹਨਾਂ ਨੇ ਸਾਡੇ ਘਰੇ ਵਿਚੋਲਾ ਵੀ ਭੇਜਿਆ ਸੀ, ਤਾਂ ਤੁਸੀਂ ਉਸ ਮੁੰਡੇ ਤੋਂ ਪੁੱਛ-ਗਿੱਛ ਕਰੋ। ਤਾਂ ਉਸ ਮੁੰਡੇ ਨੂੰ ਪੁਲਿਸ ਨੇ ਚੱਕਿਆ ਤੇ ਜਦੋਂ ਚਾੜ੍ਹਿਆ ਪਟਾ ਤਾਂ ਸਾਰਾ ਕੁਝ ਮੁੰਡਾ ਸਾਫ਼-ਸਾਫ਼ ਮੰਨ ਗਿਆ ਕਿ ਕਤਲ ਕੀਤਾ ਮੈਂ ਕੀਤਾ, ਵੀ ਭਾਈ ਉਹਨੂੰ ਤਾਂ ਡੇਢ ਮਹੀਨਾ ਹੋ ਗਿਆ ਕੁੜੀ ਨੂੰ ਮਾਰੀ ਨੂੰ, ਮੈਂ ਛੇ ਜੂਨ ਨੂੰ ਉਹ ਕੁੜੀ ਮਾਰੀ ਸੀ। ਤਾਂ ਪੁਲਿਸ ਵਾਲਿਆਂ ਨੇ ਜਦੋਂ ਸਖਤੀ ਨਾਲ ਪੁੱਛਿਆ ਵੀ ਕਿਉਂ ਮਾਰੀ, ਉਹਨੇ ਸਾਰੀ ਕਹਾਣੀ ਦੱਸਤੀ ਕਿ ਸਾਡਾ ਬਾਰਾਂ ਤੇਰਾਂ ਸਾਲ ਤੋਂ ਲੈ ਕੇ ਆਪਸ ਦੇ ਵਿੱਚ ਪਿਆਰ ਆ, ਕਈ ਸਾਲਾਂ ਤੋਂ ਪਿਆਰ ਹੈ, ਵੀ ਜਦੋਂ ਮੈਂ ਉਹਨੂੰ ਕਿਹਾ ਸੀ ਆਪਾਂ ਵਿਆਹ ਕਰਾਈਏ, ਉਦੋਂ ਤਾਂ ਉਹਨੇ ਮੇਰੇ ਨਾਲ ਵਿਆਹ ਨਹੀਂ ਕਰਾਇਆ, ਤੇ ਹੁਣ ਉਹ ਮੈਨੂੰ ਕਹਿੰਦੀ ਵੀ ਤੂੰ ਆਪਦੇ ਜਵਾਕਾਂ ਨੂੰ ਮਾਰ, ਆਪਦੇ ਘਰ ਵਾਲੀ ਨੂੰ ਮਾਰ ਤੇ ਮੇਰੇ ਨਾਲ ਵਿਆਹ ਕਰਾ, ਵੀ ਜੇ ਤੂੰ ਉਹਨਾਂ ਨੂੰ ਨਹੀਂ ਮਾਰਨਾ ਤਾਂ ਮੈਂ ਕੁਛ ਖਾ ਕੇ ਮਰ ਜੂ ਤੇ ਥਾਣੇ ਦੇ ਵਿੱਚ ਤੇਰਾ ਨਾਂ ਲਿਖਾ ਕੇ ਜਾਊਂਗੀ, ਤੂੰ ਸਾਰੀ ਉਮਰ ਤੇਰੀ ਜੇਲ੍ਹ ਦੇ ਵਿੱਚ ਲੰਘ ਜੂ। ਤੇ ਮੈਂ ਘਬਰਾਹਟ ਦੇ ਵਿੱਚ ਆ ਕੇ ਇਹ ਕਦਮ ਚੱਕਿਆ, ਮੈਂ ਮਜਬੂਰ ਹੋ ਕੇ ਉਸ ਕੁੜੀ ਨੂੰ ਮਾਰਿਆ, ਮੇਰਾ ਕੋਈ ਉਹਨੂੰ ਮਾਰਨ ਦਾ ਇਰਾਦਾ ਨਹੀਂ ਸੀ।
ਸੋ ਹੁਣ ਸੋਚਣ ਵਾਲੀ ਗੱਲ ਇਹ ਹੈ ਵੀ ਕਸੂਰ ਇੱਥੇ ਮੁੰਡੇ ਦਾ ਜਾਂ ਕੁੜੀ ਦਾ? ਬਹੁਤੇ ਸੱਜਣ ਮਿੱਤਰ ਕਹਿਣਗੇ ਕਿ ਕੁੜੀ ਦਾ ਕਸੂਰ ਆ। ਕੁੜੀ ਦਾ ਕਸੂਰ ਨਹੀਂ ਬਾਈ, ਓਨਾ ਕਸੂਰ ਮੁੰਡੇ ਦਾ ਵੀ ਆ। ਮੁੰਡੇ ਦਾ ਕਸੂਰ ਕਿਉਂ ਆ? ਮੁੰਡੇ ਦਾ ਕਸੂਰ ਤਾਂ ਹੈ ਕਿ ਉਹ ਵਿਆਹ ਤੋਂ ਬਾਅਦ ਵੀ ਕਿਉਂ ਖੇਹ ਖਾਣ ਲੱਗਿਆ, ਜਦੋਂ ਉਹਦੇ ਘਰ ਵਾਲੀ ਵੀ ਹੈਗੀ ਆ, ਉਹਦੇ ਬੱਚੇ ਵੀ ਹੈਗੇ ਆ, ਉਹਨੂੰ ਲੋੜ ਕਿਉਂ ਪਈ ਬਾਹਰੇ ਧੱਕੇ ਖਾਣ ਦੀ? ਬਾਹਰੇ ਇਹੋ ਜਿਹੀ ਸ਼ਰਮਸ਼ਾਰ ਕਰਤੂਤਾਂ ਕਰਦਾ ਜਿਹੜਾ ਬੰਦਾ ਨਾ ਬਾਈ, ਉਹਦੇ ਨਾਲ ਹੁੰਦੀ ਹੀ ਐਵੇਂ ਆ, ਉਹਨੂੰ ਕੋਈ ਨਾ ਕੋਈ ਬਲੈਕਮੇਲ ਕਰ ਲੈਂਦਾ। ਸੌ ਦਿਨ ਚੋਰ ਦਾ ਇੱਕ ਦਿਨ ਸਾਧ ਦਾ ਆਈ ਜਾਂਦਾ। ਕਈ ਬੰਦੇ ਅੱਜ ਵੀ ਸਾਡੇ ਸਮਾਜ ਦੇ ਵਿੱਚ ਹੈਗੇ ਨੇ, ਕਈ ਨਹੀਂ, ਤਕਰੀਬਨ ਨੱਬੇ ਪਰਸੈਂਟ ਕਹਿ ਸਕਦੇ ਆ ਵੀ ਸਾਡੇ ਸਮਾਜ ਦੇ ਵਿੱਚ ਨੱਬੇ ਪਰਸੈਂਟ ਬੰਦੇ ਇਹੋ ਜਿਹੇ ਹੈਗੇ ਨੇ ਜਿਹੜੇ ਵਿਆਹ ਹੋਣ ਦੇ ਬਾਅਦ ਵੀ ਬਾਹਰੇ ਧੱਕੇ ਖਾਂਦੇ ਆ, ਆਪਦੀ ਜਿਸਮਾਂ ਦੀ ਭੁੱਖ ਪੂਰੀ ਕਰਦੇ ਨੇ। ਤਾਂ ਹੀ ਸਾਡੇ ਸਮਾਜ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਕੇਸਾਂ ਦੀ ਗਿਣਤੀ ਹੈ ਨਾ, ਜਿਹੜੇ ਕੇਸ ਸਾਡੇ ਤਲਾਕ ਦੇ ਚੱਲ ਰਹੇ ਨੇ ਸਾਡੇ ਪੰਜਾਬ ਦੇ ਵਿੱਚ ਜ਼ਿਆਦਾਤਰ ਬਹੁਤ ਜ਼ਿਆਦਾ ਕੇਸ ਆ ਸਾਡੇ ਪੰਜਾਬ 'ਚ, ਮੇਰਾ ਖਿਆਲ ਆ ਵੀ ਸਭ ਤੋਂ ਵੱਧ ਕੇਸ ਚੱਲਦੇ ਨੇ ਤਲਾਕ ਦੇ। ਕਾਰਨ ਕੀ ਆ? ਕਾਰਨ ਇੱਕ ਤਾਂ ਨਸ਼ਾ, ਨੰਬਰ ਦੋ ਤੇ ਆ ਜਿਹੜਾ ਜਿਸਮਾਂ ਦੀ ਭੁੱਖ ਆ, ਇਹਨੇ ਦੁਨੀਆ ਗਾਲਤੀ। ਸੋ ਕਹਿਣ ਦਾ ਮਤਲਬ ਇਹ ਆ ਬਾਈ, ਜੇ ਸਾਡਾ ਵਿਆਹ ਹੋ ਗਿਆ ਤਾਂ ਸਾਨੂੰ ਇਹੋ ਜਿਹੀਆਂ ਮਾੜੀਆਂ ਕਰਤੂਤਾਂ, ਮਾੜੇ ਕੰਮ ਛੱਡ ਕੇ ਸਾਡੇ ਪਰਿਵਾਰ ਦੀ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ। ਸਾਡਾ ਮਤਲਬ ਵੀਰੇ ਲੋਕਾਂ ਨੂੰ ਇੱਕ ਚੰਗਾ ਮੈਸੇਜ ਦੇਣਾ, ਕਿਸੇ ਦਾ ਵੀਡੀਓ ਦੇ ਵਿੱਚ ਨਾਮ ਲੈ ਕੇ ਜਾਂ ਉੱਦਾਂ ਕਿਸੇ ਨੂੰ ਮਾੜਾ ਦਿਖਾਉਣਾ ਜਾਂ ਨੀਚਾ ਦਿਖਾਉਣਾ ਨਹੀਂ ਹੈਗਾ। ਕਹਿਣ ਦਾ ਮਤਲਬ ਇਹ ਹੈ ਕਿ ਸਾਡੀ ਵੀਡੀਓ ਤੋਂ ਕਈ ਵਾਰੀ ਕੋਈ ਬੰਦਾ ਇਹੋ ਜਿਹੀ ਬੰਦੇ ਦੇ ਕਿਸੇ ਦੇ ਮਨ ਤੇ ਗੱਲ ਲੱਗ ਜਾਂਦੀ ਆ ਵੀ ਯਾਰ ਜੇ ਅਸੀਂ ਵੀ ਇਹ ਕੰਮ ਨਾ ਛੱਡੇ, ਹੋ ਸਕਦਾ ਸਾਡੇ ਨਾਲ ਵੀ ਕੋਈ ਇਹੋ ਜਿਹੀ ਘਟਨਾ ਵਾਪਰ ਜੇ ਕਿ ਸਾਡੇ ਸਾਰਾ ਪਰਿਵਾਰ, ਹੱਸਦਾ ਖੇਡਦਾ ਪਰਿਵਾਰ ਕਿਤੇ ਗਮੀਆਂ ਦੇ ਵਿੱਚ ਨਾ ਬਦਲ ਜੇ। ਸਾਰੇ ਸੱਜਣ ਮਿੱਤਰਾਂ ਦਾ ਧੰਨਵਾਦ ਤੇ ਪਿਆਰ ਭਰੀ ਸਤਿ ਸ਼੍ਰੀ ਅਕਾਲ।